ਹੈਲੋ ਫੈਮਲੀ, ਸਤਿ ਸ੍ਰੀ ਅਕਾਲ। ਅੱਜ ਦੇਖੋ ਅਸੀਂ ਬਣਾਏ ਆ ਰਾਈਸ, ਜੀਰਾ ਚਾਵਲ ਤੇ ਰਾਜਮਾ। ਦੇਖੋ ਹੁਣ ਮੈਂ ਤੁਹਾਨੂੰ ਵਿਖਾਨੀ ਆ ਵੀ ਵੇਖੋ ਕਿੰਨੇ ਵਧੀਆ ਤੇ ਕਿੱਡੇ ਸੋਹਣੇ ਤੇ ਕਿੱਡੇ ਵਧੀਆ ਤਰੀਕੇ ਅਸੀਂ ਅੱਜ ਰਾਜਮਾ ਬਣਾਏ ਨੇ। ਆਓ ਰਾਜਮਾ ਤੇ ਚਾਵਲ ਦੀ ਡਿਸ਼ ਵੇਖੀਏ ਤੇ ਖਾਈਏ। ਆ ਦੇਖੋ, ਸਭ ਤੋਂ ਪਹਿਲਾਂ ਅਸੀਂ ਤੁਹਾਨੂੰ ਦਿਖਾਣੇ ਆ, ਆ ਸਾਡੇ ਬਣ ਚੁੱਕੇ ਨੇ ਜੀਰਾ ਰਾਈਸ। ਦੇਖੋ ਕਿੰਨੇ ਵਧੀਆ ਜੀਰਾ ਰਾਈਸ ਬਣ ਚੁੱਕੇ ਨੇ। ਦੇਖੋ ਤੁਸੀਂ, ਬਹੁਤ ਵਧੀਆ ਬਣੇ ਨੇ। ਇਹ ਖਾਣ 'ਚ ਵੀ ਟੇਸਟ ਹੋਣਗੇ। ਇਹਨੂੰ ਅਸੀਂ ਸਿਰਫ ਥੋੜਾ ਜਿਹਾ ਦੇਸੀ ਘਿਓ ਪਾ ਕੇ ਤੇ ਥੋੜਾ ਜੀਰਾ ਪਾ ਕੇ ਤੇ ਵਿੱਚ ਆਪਣੇ ਰਾਈਸ ਪਾ ਦਿੱਤੇ ਨੇ। ਥੋੜਾ ਜਿਹਾ ਅਸੀਂ ਇਹਦੇ ਵਿੱਚ ਨਮਕ ਵੀ ਐਡ ਕੀਤਾ ਤਾਂ ਜੋ ਸਾਨੂੰ ਰਾਜਮਾਵਾਂ ਦੇ ਨਾਲ ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਲੱਗਣ, ਬਹੁਤ ਵਧੀਆ ਲੱਗਦੇ ਨੇ। ਆ ਦੇਖੋ, ਅਸੀਂ ਆਪਣੇ ਰਾਜਮਾ ਵੀ ਬਣਾ ਲਏ ਨੇ। ਦੇਖੋ ਕਿੰਨੇ ਵਧੀਆ ਸਾਡੇ ਰਾਜਮਾ ਬਣੇ ਨੇ, ਬਹੁਤ ਵਧੀਆ ਬਣੇ ਨੇ, ਬਹੁਤ ਹੀ ਸਵਾਦ ਤੇ ਬਹੁਤ ਹੀ ਟੇਸਟੀ ਬਣੇ ਨੇ। ਆ ਦੇਖੋ ਤੁਸੀਂ, ਅਸੀਂ ਬਣਾ ਕੇ ਹੁਣੇ ਆਪਣੇ ਰਾਤ ਦਾ ਪ੍ਰੋਗਰਾਮ ਤਿਆਰ ਕੀਤਾ ਹੈ। ਦੇਖੋ ਤੁਸੀਂ, ਬਹੁਤ ਵਧੀਆ, ਬਹੁਤ ਮਜ਼ੇਦਾਰ ਬਣੇ ਨੇ। ਦੇਖੋ ਤੁਸੀਂ ਕਿੰਨੇ ਵਧੀਆ ਬਣ ਚੁੱਕੇ ਨੇ। ਕਿਉਂਕਿ ਗਰਮੀਆਂ ਦਾ ਸੀਜ਼ਨ ਹੈ, ਗਰਮੀਆਂ ਦਾ ਟਾਈਮ ਹੈ, ਰੋਟੀ ਖਾਣ ਨੂੰ ਬਿਲਕੁਲ ਮਨ ਨਹੀਂ ਕਰਦਾ। ਇਸ ਕਰਕੇ ਅਸੀਂ ਅੱਜ ਆਪਣੀ ਡਿਸ਼ ਇਹੋ ਬਣਾਈ ਹੈ ਵੀ ਅੱਜ ਰਾਜਮਾ ਬਣਾਏ ਜਾਣ ਤੇ ਬਣਾ ਕੇ ਚਾਵਲ ਖਾਏ ਜਾਣ। ਆ ਦੇਖੋ ਤੁਸੀਂ, ਚਾਵਲ ਵੀ ਤਿਆਰ ਹੋ ਚੁੱਕੇ ਨੇ, ਬਹੁਤ ਵਧੀਆ ਤਰੀਕੇ ਤਿਆਰ ਹੋ ਚੁੱਕੇ ਨੇ। ਆ ਦੇਖੋ ਤੁਸੀਂ ਕਿੱਦਾਂ, ਦੇਖੋ ਖਿੜੇ ਖਿੜੇ ਚਾਵਲ ਬਣੇ ਨੇ। ਦੇਖੋ ਤੁਸੀਂ, ਬਹੁਤ ਵਧੀਆ ਬਣੇ ਨੇ। ਤੁਸੀਂ ਵੀ ਇਸੇ ਤਰੀਕੇ ਬਣਾਣੇ ਨੇ, ਬਣਾ ਕੇ ਤੇ ਖਾਣੇ ਨੇ। ਬਹੁਤ ਮਜ਼ਾ ਆਉਂਦਾ, ਬਹੁਤ ਵਧੀਆ ਲੱਗਦੇ ਨੇ। ਆ ਹੁਣ ਤਾਂ ਮੈਂ ਪਾ ਕੇ ਦਿਖਾਨੀ ਆ, ਪਾ ਕੇ ਦਿਖਾਵਾਂਗੀ ਤੇ ਖਾ ਕੇ ਵੀ ਦਿਖਾਵਾਂਗੀ। ਆ ਦੇਖੋ, ਅਸੀਂ ਹੁਣ ਚਾਵਲ ਪਾਉਣ ਲੱਗੇ ਆਪਣੇ ਪਲੇਟ 'ਚ, ਥੋੜੇ ਜਿਹੇ ਪਾਵਾਂਗੇ ਤੇ ਚੈੱਕ ਕਰਾਂਗੇ ਕਿ ਸਾਡੇ ਚਾਵਲ ਕਿਸ ਤਰ੍ਹਾਂ ਦੇ ਬਣੇ ਨੇ।
ਆਓ ਤੁਸੀਂ ਵੀ ਆ ਕੇ ਰਾਜਮਾ ਤੇ ਚਾਵਲ ਖਾਓ। ਆ ਦੇਖੋ, ਹੁਣ ਅਸੀਂ ਇੱਕ ਸਾਈਡ ਤੇ ਆਪਣੀ ਰਾਜਮਾਵਾਂ ਦੀ ਸਬਜ਼ੀ ਪਾ ਲਾਂਗੇ ਜਿਹੜੀ ਅਸੀਂ ਬਣਾਈ ਹੈ। ਦੇਖੋ, ਕੈਮਰਾ ਫੜ ਕੇ ਮੈਂ ਪਾ ਰਹੀ ਹਾਂ ਕਿਉਂਕਿ ਮੇਰੇ ਕੋਲ ਸਟੈਂਡ ਟੁੱਟ ਗਿਆ। ਦੇਖੋ ਕਿੰਨੇ ਵਧੀਆ ਬਣ ਚੁੱਕੇ ਨੇ, ਬਹੁਤ ਵਧੀਆ ਬਣੇ ਨੇ। ਦੇਖੋ ਤੁਸੀਂ ਰਾਜਮਾ ਤੇ ਚਾਵਲ। ਹੁਣ ਅਸੀਂ ਇਹਨੂੰ ਟੇਸਟ ਕਰਕੇ ਦੇਖਦੇ ਹਾਂ ਵੀ ਇਹ ਸਾਡੇ ਰਾਜਮਾ ਚਾਵਲ ਕਿਸ ਤਰ੍ਹਾਂ ਦੇ ਬਣੇ ਨੇ।